ਜੀ ਸਾਰਿਆਂ ਨੂੰ, ਅੱਜ ਆਪਣੇ ਹੈਗੀ ਆ ring ceremony ਤੇ ਪਿੱਛੇ ring ceremony ਦੀ ਪੂਰੀ ਡੈਕੋਰੇਸ਼ਨ ਹੋ ਚੁੱਕੀ ਆ। ਸੋ ਇਸ ਕਰਕੇ ਅਸੀਂ ਵਲੌਗ ਕੱਢਣ ਲੱਗੇ ਆ। ਇਹਨਾਂ ਨੂੰ ਹੁਣੇ ਹੁਣੇ ਮੰਜੇ ਤੋਂ ਉਠਾ ਕੇ ਲਿਆਂਦਾ ਗਿਆ ਕਿਉਂਕਿ ਉੱਠਣ ਨੂੰ ਅਸੀਂ ਲੇਟ ਹੋ ਜਾਂਦੇ ਆ। ਵਿਆਹ ਦੇ ਦਿਨ ਆ, ਪਰ ਅਸੀਂ ਇੱਥੇ ਆਪਦਾ ਇੰਜੋਏ ਕਰਨ ਆਏ ਹੋਏ ਆ।
ਨਹੀਂ, ਡੈਕੋਰੇਸ਼ਨ ਹਜੇ ਰਹਿੰਦੀ ਅੱਧੀ, ਅੱਧੀ ਹੋਈ ਹੈ ਅਜੇ ਤਾਂ।
ਅੱਛਾ।
ਉਹ ਸਟੇਜ ਵੀ ਹਜੇ ਤਾਂ ਸਜਾਉਣ ਵਾਲਾ ਪਿਆ ਪੂਰਾ।
ਹਾਂ, ਪਰ ਆਪਾਂ ਦਿਖਾ ਦਈਏ ਨਾ, ਜਿੰਨੀ ਹੋਈ ਉਨੀ ਤਾਂ ਦਿਖਾ ਦਈਏ। ਵੀ ਸਾਡਾ ਰਾਜੂ ਲੈ ਕੇ ਜਾ ਰਿਹਾ ਗੁਲਾਬ ਜਾਮਣਾ ਤੜਕੇ ਤੜਕੇ। ਪਹਿਲਾਂ ਇਹ ਪੇਟ ਪੂਜਾ ਕਰਨ ਲੱਗੇ ਆ, ਬਾਕੀ ਕੰਮ ਫਿਰ ਕਰਾਂਗੇ। ਨਹੀਂ, ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ, ਹਨਾ? ਹਾਂ, ਲਓ ਵੀ ਆਪਣੀ ਜਿਹੜੀ ਇਹ ring ceremony ਦੀ।
ਭੈਣ ਜੀ, ਪੁੱਛ ਲਓ ਸੱਜਰ ਗਾਂ ਦਾ ਦੁੱਧ ਡਰਮ ਚ ਪਾਉਣਾ ਕਿ ਕਿਵੇਂ ਕਰਨਾ, ਜਿਹੜੀ ਗੱਲ ਪਰਸੋਂ ਗਾਈ ਸੀ ਆ।
ਆਪਾਂ ਨੂੰ ਕੀ ਪਤਾ ਵੀ ਭਰਾਵਾ ਦੁੱਧ ਕੀ ਕਰਨਾ, ਉਹਨਾਂ ਨੂੰ ਪੁੱਛੋ। ਸੋ ਆਪਣੀ ਜਿਹੜੀ ring ceremony ਦੀ ਜਿਹੜੀ ਡੈਕੋਰੇਸ਼ਨ ਆ ਨਾ, ਉਹ ਹਾਫ ਕੰਪਲੀਟ ਹੋਈ ਆ, ਅਜੇ ਪੂਰੀ ਕੰਪਲੀਟ ਨਹੀਂ ਹੋਈ। ਪੂਰੀ ਕੰਪਲੀਟ ਮੈਂ ਤੁਹਾਨੂੰ ਅੱਗੇ ਦਿਖਾਉਂਗੀ, ਬਟ ਜਿਹੜੀ ਸਾਡੇ ਘਰੇ ਆ ਲਾਈਟਨਿੰਗ ਕੀਤੀ ਆ ਨਾ, ਇਹ ਬਹੁਤ ਜ਼ਿਆਦਾ ਵਧੀਆ ਵਾ। ਸੋ ਅੱਜ ਜਿਹੜਾ ਵਾ ring ceremony ਦਾ ਜਿਹੜਾ ਸਾਡੇ ਘਰ ਪ੍ਰੋਗਰਾਮ ਹੈਗਾ ਵਾ, ਤੇ ਡੈਕੋਰੇਸ਼ਨ ਤੁਸੀਂ ਵੇਖ ਕੇ ਸਾਨੂੰ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ ਆ। ਬਾਕੀ ਤੁਹਾਨੂੰ ਨਾਲ ਦੀ ਨਾਲ ਜਿੱਦਾਂ ਹੀ ਇਹ ਫੁੱਲ ਹੋਏਗੀ ਨਾ, ਮੈਂ ਤੁਹਾਨੂੰ ਅੱਗੇ ਹੋਰ ਦਿਖਾਉਂਗੀ। ਸੋ ਇੱਥੇ ਜਿਹੜਾ ਅਸੀਂ ਆਹ ਜਿਹੜੀ ਆ ਇਹ ਸਟੇਜ ਬਣਾਈ ਹੋਈ ਆ, ਜਿੱਥੇ ਮੁੰਡੇ ਤੇ ਕੁੜੀ ਨੇ ਬੈਠਣਾ ਸੀ। ਸਾਰੇ ਫੰਕਸ਼ਨ ਜਿੰਨੇ ਜ਼ਿਆਦਾ ਅਸੀਂ ਘਰ ਕਰ ਸਕੀਏ, ਅਸੀਂ ਜ਼ਰੂਰ ਕਰਾਂਗੇ। ਸੋ ਇਹ ਡੈਕੋਰੇਸ਼ਨ ਸਾਰੇ ਇੱਧਰ ਵੀ ਪੂਰੀ ਕੀਤੀ ਗਈ ਆ, ਬਹੁਤ ਸੋਹਣੀ ਲੱਗ ਰਹੀ ਹੈ ਡੈਕੋਰੇਸ਼ਨ। ਸੋ ਬਾਕੀ ਤੁਸੀਂ ਵੀ ਦੱਸਿਓ ਤੁਹਾਨੂੰ ਇਹ ਡੈਕੋਰੇਸ਼ਨ ਕਿੱਦਾਂ ਦੀ ਲੱਗੀ। ਬਾਕੀ ਦੀ ਫੁੱਲ ਜਿਹੜੀ ਮੈਂ ਕੰਪਲੀਟ ਕਰਦੀ, ਇਹ ਦੋਵੇਂ ਭਾਜੀ ਤੇ ਸਾਲਾ ਦੋਵੇਂ ਪਤਾ ਨਹੀਂ ਕੀ ਗੱਲਾਂ ਕਰਨ ਲੱਗੇ ਹੋਏ ਨੇ। ਆਪਾਂ ਇਹਨਾਂ ਦੀਆਂ ਗੱਲਾਂ ਬਾਤਾਂ ਵੀ ਜ਼ਰੂਰ ਸੁਣਾਂਗੇ।
ਕੀ ਕਹਿਣੀ ਹੈ?
ਮੈਂ ਕਿਹਾ ਡੈਕੋਰੇਸ਼ਨ ਵਿਖਾ ਰਹੀ, ਹਜੇ ਤਾਂ ਹਾਫ ਡਨ ਹੋਈ ਆ। ਤੁਸੀਂ ਆਪਸੀ ਡਿਸਕਸ਼ਨ 'ਚ ਹੀ
ਬਾਅਦ ਚੋਂ ਕਰ ਲਾਂਗੇ। ਮੰਨੀ ਦੇ ਅਕੋਰਡਿੰਗ ਕਿ ਮੇਰਾ ਮੂੰਹ ਵਿੰਗਾ ਆਉਂਦਾ, ਮੂੰਹ ਵਿੰਗਾ ਨਹੀਂ ਆਉਂਦਾ। ਕਈ ਵਾਰੀ ਸਰੀਰ ਦਾ ਸਟਰਕਚਰ ਇਹਨਾਂ ਸਾਡਾ ਕਿਉਂ ਸੈਲਫੀ ਤੇ ਵੀ ਸਹੀ ਆਉਂਦਾ। ਭਾਈ ਤੁਹਾਡਾ ਸਹੀ ਆਉਂਦਾ ਉਰੇ।
ਸਾਡਾ ਇਹਦਾ ਮਤਲਬ ਕਿ ਮੇਰਾ ਮੂੰਹ ਵਿੰਗਾ ਹੈ? ਸੰਦੀਪ, ਤੂੰ ਦਿਖਾ।
ਭਾਜੀ ਦਾ ਮੂੰਹ ਵਿੰਗਾ ਆਉਂਦਾ, ਤੁਸੀਂ ਦੋਵੇਂ ਅਲਾਈਨਮੈਂਟ ਆਊਟ ਆ, ਦੋਵੇਂ ਪ੍ਰਾਹੁਣਾ ਪ੍ਰਾਹੁਣੀ ਦੀ।
ਐਵੇਂ ਕਿਵੇਂ?
ਗੁਰਦੀਪ ਦਾ ਵਿੰਗਾ ਆਉਂਦਾ, ਤੂੰ
ਵਿੰਗਾ ਹੁੰਦਾ, ਸਾਰਿਆਂ ਦਾ ਹੀ ਵਿੰਗਾ ਹੁੰਦਾ।
ਮੂੰਹ ਵਿੰਗਾ
ਮੈਨੂੰ ਲੱਗਦਾ ਫਰੰਟ ਕੈਮਰੇ ਕਰਕੇ ਵਿੰਗਾ ਆਉਂਦਾ ਹੈ।
ਇਹ ਆ, ਓ ਮਾਈ ਗੌਡ, ਮੈਂ ਮਾਈਕ ਲਾਇਆ ਪਰ ਨਾਟ ਵਰਕਿੰਗ। ਇਹਨੇ ਲਾਤਾ।
ਉਹ ਮਗਰ ਮੰਮੀ ਵੀ ਆ ਚੁੱਕੀ ਹੈ।
ਹਰਜੀਤ ਕੌਰ ਕੇਤਲੀ।
ਇਹਨਾਂ ਦਾ ਕੱਲ ਬੀਪੀ ਜਿਹੜਾ ਬਹੁਤ ਜ਼ਿਆਦਾ ਹਾਈ ਹੋ ਗਿਆ ਸੀ।
ਕਹਿੰਦੇ ਆ?
ਇਹ ਆਪਦੀ
ਚੋਣ ਨਿਸ਼ਾਨ ਸੀ ਮੰਮੀ ਦਾ, ਮੈਂਬਰ ਆਫ ਪੰਚਾਇਤ ਨੂਰਪੁਰ ਹਕੀਮਾਂ। 61 ਵੋਟਾਂ ਨਾਲ ਜਿੱਤੀ ਸੀ।
ਕਿੰਨੇ ਨਾਲ?
61 ਵੋਟਾਂ ਨਾਲ। 120 ਤੇ ਸਾਰੀਆਂ ਸੀ।
ਅੱਛਾ।
ਤਿੰਨ ਹਿੱਸਿਆਂ 'ਚ ਵੰਡੀ ਗਈ ਵੋਟ।
ਆਹੋ, ਤੇ ਕੱਲ ਸਾਡੀ ਜਿਹੜੀ ਮਾਤਾ ਸ਼੍ਰੀ ਆ, ਇਹ ਜ਼ਿਆਦਾ ਹੀ ਸਟ੍ਰੈਸ ਲੈ ਗਏ। ਇਹਨਾਂ ਨੇ ਆਪਦੀ ਕੁੜੀ ਲਾਡਲੀ ਧੀ ਦਾ ਵਿਆਹ ਨਾ, ਤੇ ਰੋ ਰੋ ਕੇ ਮਾਂ ਪੁੱਤਾਂ ਨੇ ਬਹੁਤ ਬੁਰਾ ਹਾਲ ਕੀਤਾ।
ਜੋ ਜੱਗ ਦੀ ਤੋਂ ਚੱਲਦੀ ਆਈ ਆ।
ਹਾਂ, ਤੇ ਫਿਰ ਰੋਨੇ ਕਾਹਤੋਂ ਆ?
ਫਿਰ ਮਟਰ ਕੱਢਦੇ।
ਬੀਪੀ ਐਵੇਂ ਕਾਹਤੋਂ ਵਧਾਇਆ?
ਮਟਰ ਕੱਢਤਾ
ਰੋਂਦਿਆਂ ਰੋਂਦਿਆਂ ਨੇ ਕੱਲ ਇਹਨਾਂ ਨੇ ਬੋਰੀ
ਟੋਕਰੇ ਦੋ, ਨਾਲ ਭਾਜੀ ਨੂੰ ਵੀ ਲਾਇਆ ਹੋਇਆ।
ਹੈਂ?
ਹਾਂ।
ਭਾਜੀ ਦੇ ਤਾਂ ਰਾਤੀ ਸਹੇਲੇ ਭੇਲੇ ਬਾਹਲੇ ਆਏ ਫਿਰਦੇ ਸੀ।
ਨਾ ਨਾ, ਸਹੇਲੇ ਕਾਹਦੇ, ਨੌਨਸੈਂਸ ਸਹੇਲੇ।
ਹਾਂ।
ਉਹ ਮੈਂ ਹੀ ਬਣਾਏ, ਮੈਂ ਕਿਹਾ
ਉਹ ਇਹਨੇ ਬਣਾਏ ਆ, ਮੈਂ ਇਹਨੂੰ ਕਿਹਾ ਸੀ ਨਾ ਬਣਾ, ਨਾ ਬਣਾ।
ਕਿਹਾ ਭਾਜੀ ਕੱਲੇ ਕੰਪਨੀ ਦੋ ਜਾ ਕੇ, ਉਹ ਕੰਪਨੀ ਤੋਂ ਉਹਨਾਂ ਦੀ ਖਰਾਬ ਹੀ ਆਪਦੀ ਹੋ ਗਈ।
ਕੰਪਨੀ ਆਪਦੀ ਉਹਨਾਂ ਦੀ ਖਰਾਬ ਹੋ ਜਾਂਦੀ, ਮੈਂ ਇਹਨੂੰ ਕਿਹਾ ਵੀ ਸੀ ਕੰਪਨੀ ਚ ਵਾੜ ਨਾ ਵਾੜ।
ਸਾਰੇ ਸੌਂ ਗਏ ਭਾਜੀ, 12-1 ਵਜੇ ਤੱਕ ਲੱਗੇ ਰਹੇ, ਟੈਂਟ ਵਾਲੇ ਕਹਿੰਦੇ ਇੱਧਰ ਸੌਂ ਜਾਓ।
ਭਾਜੀ ਉਹਨਾਂ ਨੂੰ ਸੰਭਾਲੀ ਜਾਣ।
ਨਹੀਂ, ਮੈਂ ਕਿਹਾ ਵੀ ਇਹ ਕੰਪਨੀ ਨਾ ਰਲਾ, ਨਾ ਰਲਾ, ਇਹ ਗੁੱਗੂ ਨੇ ਰਲਾਈ ਕੰਪਨੀ।
ਸੋ ਅਸੀਂ ਤੁਹਾਨੂੰ ਮਾੜਾ ਜਿਹਾ ਜਿਹੜਾ ਘਰੇ ਫੂਡ ਬਣਿਆ ਉਹ ਵੀ ਚੈੱਕ ਕਰਾ ਦਿੰਨੇ ਆ ਜੀ।
ਹਾਂ।
ਤੇ ਨਾਲ ਦੀ ਨਾਲ ਕੈਮਰਾ ਬੈਕ ਘੁਮਾ ਦੇ, ਬੈਕ ਕੈਮਰਾ, ਔਰ ਫੋਟੋ ਖਿੱਚੀ ਜਾਂਦੀ ਹੈ ਤਾਂ। ਯਾਰ ਜਾਂਦੇ ਯਾਰ ਜਾਂਦੇ ਡੋਰ ਭਾਈ।
ਜਾਂਦੇ ਤੇ
ਆਜੋ, ਤੁਹਾਨੂੰ ਨਾਲ ਹੀ ਕੰਟੀਨਿਊ ਤੁਹਾਨੂੰ ਚੈੱਕ ਕਰਾਉਣੇ, ਆਜੋ। ਇਹ ਜਿੱਧਰ ਇਹ ਜਾਣਗੇ ਨਾ, ਉੱਥੇ ਬਹੁਤ ਜ਼ਿਆਦਾ ਚੀਜ਼ਾਂ ਰੱਖੀਆਂ।
ਲੁਕੋ ਲੁਕੋ ਕੇ ਰੱਖ ਰਹੇ ਨੇ ਸਾਡੇ ਤੋਂ ਸਾਰਿਆਂ ਤੋਂ ਇਹ।
ਕੋਈ ਨਾ ਡੈਕੋਰੇਸ਼ਨ ਐਡਾ ਮਹੱਤਵ ਹੁੰਦਾ ਵਾ ਘਰ ਦੇ ਵਿੱਚ, ਨਾ ਜੀਆਂ ਦਾ। ਸਭ ਤੋਂ ਵੱਡਾ ਮਹੱਤਵ ਕੀ ਹੁੰਦਾ ਵਾ? ਹਲਵਾਈ ਦਾ, ਕਿ ਫੂਡ ਕਿੱਦਾਂ ਦਾ ਪ੍ਰਪੇਅਰ ਹੋਇਆ, ਕਿੱਦਾਂ ਦਾ ਖਾਦਾ ਲੋਕਾਂ ਨੇ, ਕੀ ਪ੍ਰਸ਼ੰਸਾ ਕੀਤੀ ਆ। ਇਹ ਭੁੱਲ ਜਾਣਗੇ ਤੇ ਪਰ ਐਂ ਕਰਦੇ ਯਾਰ, ਉਹਨਾਂ ਘਰੇ ਜਿਹੜੀ ਚੀਜ਼ ਬਣੀ ਨਾ ਸਿਰਾ ਸੀ, ਨਾ ਮਿੱਠਾ ਵਾਧੂ, ਉਹ ਇਹ ਬੰਦੇ ਆ ਉਹ।
ਹਾਂ।
ਵੈਰੀ ਗੁੱਡ, ਤੁਸੀਂ ਖਾਧੀ ਆ। ਵੇਖੋ ਜੀ, ਇਹ ਪਨੀਰ ਵਾਲੇ ਜੀ। ਵੈਰੀ ਗੁੱਡ ਜੀ, ਆ ਪਨੀਰ ਵਾਲੇ ਚੈੱਕ ਕਰ ਸਕਦੇ ਤੁਸੀਂ। ਮੈਂ ਚਲੋ ਹੱਥ ਦੇ ਵੈਸੇ ਲਾਉਣੀ ਲਾਉਣਾ ਚਾਹੀਦਾ ਪਰ ਲੱਗ ਗਿਆ। ਆ ਇਹ ਘਰ ਦਾ ਪਨੀਰ ਆ ਤੇ ਖਾਣ 'ਚ ਵੀ ਬੜਾ ਸੌਫਟ ਆ। ਮੈਂ ਕਿਹਾ ਤਾਰਾਂ ਦੇ ਉੱਤੇ ਵਾਲੀ ਗੱਲ ਹੁੰਦੀ ਨਾ ਜਿਹੜੀ, ਉਹ ਆ। ਆ ਜਾਓ ਜੀ। ਇਹ ਬਰਫੀ ਹੈ ਜੀ?
ਹਾਂਜੀ, ਇਹ।
ਇਹ ਕਿਹੜੀ ਬਦਲੀ ਬਰਫੀ ਹੈ ਜੀ?
ਮਲਾਈ ਬਰਫੀ।
ਮਲਾਈ ਬਰਫੀ ਚਲਾਈ ਜਾਊਗੀ, ਵੇਖੋ ਜੀ, ਵਾਹ ਜੀ ਵਾਹ। ਤੇ ਆਹ ਕਿਹੜੇ ਆ ਜੀ?
ਗੁਲਾਬ ਜਾਮੁਨ।
ਇਹ ਕਿਹੜੇ ਆ ਜੀ?
ਉਹ ਵੀ ਕਾਲੇ ਗੁਲਾਬ ਜਾਮੁਨ।
ਉਹ ਜੀ?
ਇਹ ਰਸਗੁੱਲੇ।
ਆ ਜੀ?
ਇਹ ਰਸਗੁੱਲੇ।
ਉਹ
ਚਮ ਚਮ, ਇਹ ਬੜੇ ਵੈਰਾਈਟੀ।
ਉਹ ਵੇਖੋ, ਇਹ ਸਭ ਆਪਣੇ ਹੋਮਮੇਡ ਨਾਲ। ਹਲਵਾਈ ਸਾਹਿਬ ਵਾਲਾ ਕੈਮਰਾ ਘੁਮਾ, ਇੱਧਰ ਪਿੱਛੇ ਘੁਮਾ, ਇੱਧਰ ਇੱਧਰ ਚੱਲਦੇ ਦੇ। ਇਹ ਤਾਂ ਕੈਮਰਾ ਉੱਤੇ ਵੀ ਆ, ਮੂੰਹ ਇੱਥੇ ਆ, ਮੂੰਹ ਇੱਥੇ ਆ, ਇੱਥੇ ਹੁੰਦਾ ਕੈਮਰਾ। ਹਾਂਜੀ, ਇਹ ਦੱਸੋ ਜੀ, ਆਪਣਾ ਕਿੰਨਾ ਦੁੱਧ ਲੱਗਾ ਇੱਥੇ ਸਾਰਾ?
1.5 ਕੁਇੰਟਲ ਦੁੱਧ ਲੱਗਾ ਜੀ।
ਤੇ ਆਪਣੇ ਦੁੱਧ ਦੀ ਕੁਆਲਿਟੀ ਕਿੱਦਾਂ ਆ?
ਬਹੁਤ ਸਿਰਾ ਜੀ।
ਇੰਨਾ ਵੈਸੇ ਖੋਆ ਨਿਕਲਿਆ, ਤੁਸੀਂ ਵੀ ਹੈਰਾਨ ਕਿ ਨਹੀਂ?
ਹਾਂਜੀ, ਹਾਂਜੀ।
ਹੈਰਾਨ ਆ ਨਾ?
ਹਾਂਜੀ, ਹੈਰਾਨ।
ਦੁੱਧ ਦੀ ਕੁਆਲਿਟੀ ਇਹਨਾਂ ਨੇ ਉਦੋਂ ਕਿਹਾ ਹੈਰਾਨ ਬਈ ਦੁੱਧ, ਇਹ ਘਰ ਦੇ ਦੁੱਧ ਦਾ ਸਾਨੂੰ ਬੜਾ ਫਾਇਦਾ, ਕਿਉਂਕਿ ਮਠਿਆਈ ਬਾਹਰ ਨਹੀਂ ਲੈਣ ਜਾਣੀ ਪੈਣੀ।
ਰਿਫਾਈਂਡ ਚੱਕ, ਰਿਫਾਈਂਡ ਚੱਕ।
ਤੇ ਨਾ ਹੀ ਕਿਸੇ ਨੂੰ ਇਹਨਾਂ ਦੀ ਜਿਹੜੀ ਚੀਜ਼ ਬਣਾਈ, ਨਾ ਕਿਸੇ ਨੂੰ ਐਸਿਡ ਬਣਿਆ, ਨਾ ਕੋਈ ਮਤਲਬ ਉਹ ਹੋ ਜਾਂਦਾ ਨਾ, ਕਈ ਸਵੇਰੇ ਖਾਣ ਨਾਲ ਸਿਰ ਦੁਖਣ ਲੱਗ ਪੈਂਦਾ ਹਨਾ, ਤੇ ਜਾਂ ਹੋਰ ਹੀ
ਮਸਾਲੇ ਜ਼ਿਆਦਾ ਹੁੰਦੇ ਆ।
ਉਹ ਐਦਾਂ ਦੀ ਕੋਈ ਚੀਜ਼ ਨਹੀਂ। ਸੋ ਆਓ ਤੁਹਾਨੂੰ ਨਾਲ ਦੀ ਨਾਲ ਚੱਲਦੇ ਆ, ਬਾਕੀ ਇਹਨਾਂ ਦਾ ਕੰਮ ਇਹਨਾਂ ਨੂੰ ਕਰਨ ਦਈਏ। ਆਜੋ ਜੀ, ਇੱਧਰ ਇੱਧਰ ਬੂਹਾ ਬੰਦ ਆ।
ਇੱਧਰ ਸਾਡੇ ਮੋਟਾ ਜੀ ਹਜੇ ਸੁੱਤੇ ਨਹੀਂ ਉੱਠੇ।
ਇੱਧਰ ਸਾਡਾ ਇੱਕ ਉੱਠ ਚੁੱਕਾ ਹੈ, ਓਨਲੀ ਇੱਕ ਉੱਠ ਚੁੱਕਾ ਹੈ। ਸੋ ਇੱਧਰ ਬੂਹੇ ਲੌਕ ਲਾ ਦਿੱਤਾ ਜਾਵੇ, ਜਿਹੜੀਆਂ ਚੀਜ਼ਾਂ ਕੋਈ ਵੀ ਅੰਦਰ ਵੜ ਸਕਦਾ ਤੇ 19 21 ਹੋ ਗਈ, ਮੁੜ ਕੇ ਕੋਈ ਕਿਸੇ ਨੂੰ ਕੁਝ ਨਹੀਂ ਕਹਿ ਸਕਦਾ। ਇੱਧਰ ਪਰ ਵੇਖੋ, ਐਤਕੀ ਮੋਟੇ ਦੇ ਵਿਆਹ ਦੀ ਨਾ ਸਾਨੂੰ ਇੱਕ ਪ੍ਰੋਬਲਮ ਆਈ ਸੀ, ਮੈਂ ਦੱਸਦਾ ਭਾਈ ਤੁਹਾਨੂੰ, ਸਾਫ ਸਫਾਈ ਦੀ।
ਇੱਧਰ ਵੀ ਕੁਛ ਨਹੀਂ। ਬਹੁਤ ਜ਼ਿਆਦਾ।
ਵਿਆਹ ਦੇ ਵਿੱਚ ਬਹੁਤ ਖਲਾਰਾ ਪੈ ਗਿਆ ਸੀ। ਚਲੋ ਹੁਣ ਭੈਣਾਂ ਉਹ ਕੰਮ ਕਰ ਦਿੰਦੀਆਂ, ਵੇਖੋ।
ਇੱਧਰ ਵੀ ਕੋਈ ਸਫਾਈ ਸਫਾਈ ਹੈ ਜਿੰਨੀ ਚਾਹੀਦੀ, ਕਿਉਂਕਿ ਇੰਨਾ ਤਾਂ ਖਲਾਰਾ ਪੈਣਾ ਨਾਰਮਲ ਆ, ਕਿਉਂਕਿ ਆਵਾਜਾਈ ਆ, ਨਹੀਂ ਤਾਂ ਅੱਗੇ ਬਹੁਤ ਜ਼ਿਆਦਾ ਖਲਾਰਾ ਪੈ ਜਾਂਦਾ।
ਵਿਆਹ ਦੇ ਖਰਚੇ ਨੂੰ। ਹਾਂ,
ਚਲੋ ਬਾਹਲੀ ਗੱਲ ਕਰਦੇ, ਵਿਆਹ ਵਾਲੀ ਕੁੜੀ ਤੁਹਾਨੂੰ ਦਿਖਾ ਦਿੰਦੇ ਪ੍ਰੈਸ ਕਰਦੀ ਹੋਈ ਆਖਰੀ ਦਿਨਾਂ ਦੇ ਕੱਪੜੇ। ਪਰ ਮੂੰਹ ਰੱਖ ਕੁੜੀ ਆਪਦਾ, ਅਸੀਂ ਆ ਰਹੇ ਆ। ਤੇ ਆਪਦਾ ਸੂਟ ਪ੍ਰੈਸ ਕਰ ਰਹੀ ਆ, ਆਪਦੀ ਮਾਂ ਦਾ ਸੂਟ ਪ੍ਰੈਸ ਕਰ ਰਹੀ ਅੱਜ ring ceremony ਕੁੜੀ ਦੀ।
ਇੱਧਰ ਦੋ ਬੱਚੇ ਥੇ ਸੁੱਤੇ ਪਏ। ਹਾਂ, ਆਪਦੀ ਮਾਂ।
ਬਸ ਆਹ ਹੀ ਦੇਣਾ ਇਹਦੇ ਹੁਣ, ਨਹੀਂ ਤੈਨੂੰ ਰੋਵਣਾ।
ਹਾਂ
ਅਮਨ ਕਰਦੇ ਪ੍ਰੈਸ, ਮੈਂ ਨਹੀਂ ਕਰਦੀ, ਫਿਰ ਇਹਨੇ ਪ੍ਰੈਸ ਵੀ ਕਰ ਦੇਣੇ ਨਾਲ ਮੱਚਦੀ ਸੜਦੀ ਨੇ। ਤੇ ਘੜੀ ਮੇਰੀ ਲੱਗੀ ਨਾ ਚਾਰਜ
ਹਾਂ, ਦੇਖ ਜੇ ਤੇਰੀ ਚਾਰਜ ਹੋ ਗਈ ਤਾਂ ਮੈਂ ਆਪਦੀ ਵੀ ਚਾਰਜ ਕਰਾਂ।
ਪੱਕਾ? ਮੰਨੀ ਦੀ ਘੜੀ ਨਹੀਂ ਚਾ, ਮੈਨੂੰ ਲੱਗਦਾ ਇਹ ਵੀ ਨਹੀਂ ਹੁੰਦੀ ਪਈ ਇਹਦੇ ਨਾਲ। ਨਹੀਂ, ਇਹ ਤਾਂ ਹੋ ਗਈ ਹਲੇ ਆਪਦੀ ਘੜੀ।
ਮੈਨੂੰ ਹਾਏ ਮੇਰੀ ਵੀ ਲਿਆਓ।
ਆਹ ਕਰੋਕਰੀ ਆ ਚੁੱਕੀ, ਕਹਿੰਦਾ ਕੱਪਾਂ 'ਚ ਕੌਫੀ ਚਾਹ ਪੀ ਲੈਣੀ।
ਹਾਂ, ਪੰਚਾਇਤ ਦੇ ਭਾਂਡੇ ਵਾਪਸ ਕਰ ਦੇ।
ਇਹਨਾਂ 'ਚ ਵੀ ਉਹ ਹੋਣਗੇ।
ਡੈਕੋਰੇਸ਼ਨ ਦਾ ਲਓ, ਓ ਮਾਈ ਗॉड, ਇਹ ਉਹ ਆ, ਇਹ ਗੁਰਸ਼ਰਨ,
ਵਾਓ, ਪਰ ਸ਼ਾਇਦ ਮੇਰੇ ਹਿਸਾਬ ਨਾਲ ਇੱਕ ਫਲੂ ਜਿਹਾ ਚੱਲਦਾ ਵਾ, ਐ ਲੱਗਦਾ ਗਲ 'ਚ ਕੁਝ ਲੱਗ ਗਿਆ ਵਾ। ਉਹ ਸਨੋਵਰ ਦੇ ਵੀ ਹੁੰਦੇ ਆ ਉਵੇਂ ਹੀ।
ਇਹ ਸਾਰਿਆਂ ਨੂੰ ਪ੍ਰੋਬਲਮ ਆ ਰਹੀ ਆ।
ਉਹੋ ਹੀ ਆਹ ਬੁਖਾਰ ਤੇ ਆ ਸਾਰਿਆਂ ਨੂੰ ਹੀ ਆ।
ਓ ਵੇ ਓ ਵੇ ਓ ਵੇ ਓ ਵੇ ਮੰਦੀ
ਸੋਫਾ ਆਇਆ, ਮੈਂ ਵੀ ਤੈਨੂੰ ਕਿਹਾ ਸੀ।
ਆ ਵੀ ਮੈਂ ਕਹੀ ਤਾਂ ਜਾਣੀ ਤੈਨੂੰ
ਆ ring ceremony ਦੀ ਸੋਫਾ ਆਇਆ ਹੈ ਜੀ, ਦੇਖੋ ਨਾਈਸ। ਉਹਨਾਂ ਨੇ ਉਹਦੇ ਅਕੋਰਡਿੰਗ ਹੀ ਦੇਖਿਆ, ਇਹ ਬਹੁਤ ਸੋਹਣਾ ਕਰਦੇ ਆ।
ਹਾਂ,
ਡੈਕੋਰੇਸ਼ਨ ਦੀ ਕੱਲੀ ਜ਼ਿੰਮੇਵਾਰੀ ਇਹ ਨਹੀਂ ਹੁੰਦੀ ਕਿ ਕੱਲੀ ਡੈਕੋਰੇਸ਼ਨ ਕਰਦੇ ਨਹੀਂ, ਕਲਰ ਕੰਬੀਨੇਸ਼ਨ ਕਿੱਦਾਂ ਕੰਟਰਾਸਟ ਬਣਾਉਣੇ ਚੀਜ਼ਾਂ ਦੇ। Very good, I love it.
ਆਪਣਾ ਡੈਕੋਰੇਸ਼ਨ ਤਾਂ ਬਹੁਤ ਘੈਂਟ। ਹਾਂ,
ਬੰਦਾ ਹੀ ਬੜਾ ਸਿਰਾ ਇਹ, ਨਾਲੇ ਇੱਕ ਉਹਦੀ ਚੀਜ਼ ਬੜੀ ਘੈਂਟ ਆ, ਹਰ ਕਿਸੇ ਨੂੰ ਉਹਨੇ ਕਹਿਣਾ ਭੈਣ ਮਾਤਾ।
ਔਰ ਵੱਡੀ ਗੱਲ, ਜਿੱਥੇ ਅਸੀਂ ਸਕੂਲੇ ਪੜ੍ਹੀਆਂ ਉੱਥੇ ਹੀ ਉਹ ਪੜਿਆ
ਨਾਈਸ ਨਹੀਂ ਹੁੰਦੇ ਮੁੰਡੇ। ਹਾਂ, ਕਲਾਸ ਭਾਈ ਤੁਸੀਂ ਵੀ ਲਵਾਈਆਂ, ਭਾਈ ਤੁਸੀਂ ਵੀ ਲਵਾਈਆਂ।
ਕਲਾਸ।
ਯੈਸ,
ਇਹ ਹਲਵਾਈ ਅੱਜ ਆਇਆ, ਅਸੀਂ ਅੱਜ ਵੇਖਿਆ ਪਹਿਲੇ ਦਿਨ। ਵੀਰ ਜੀ ਠੀਕ ਠਾਕ?
ਇਹ ਦੋ ਜਣੇ ਅੱਜ ਆਏ ਆ।
ਕਿਹੜਾ ਵੀ ਉਹ ਵੀ ਅੱਜ ਆਇਆ। ਸਤਿ ਸ਼੍ਰੀ ਅਕਾਲ ਜੀ।
ਹਾਂ,
ਇਹ ਵੀ ਤਾਂ ਪੁਰਾਣਾ
ਇਹ ਤਾਂ ਆਪਣੇ ਪੁਰਾਣੇ ਬੰਦੇ ਆ, ਇਹਨਾਂ ਨੇ ਮੈਨੂੰ ਉਹ ਚਲਾ ਕੇ ਵਿਖਾਉਣਾ ਹੈ। ਨਹੀਂ ਨਹੀਂ ਨਾ, ਹਾਂ
ਲੈ।
ਮੈਂ ਉਹ ਚੱਲਦਾ ਵੇਖਣਾ ਵਾ,
ਗੁਰਸ਼ਰਨ, ਮੈਂ ਉਹ ਚੱਲਦਾ ਵੇਖਣਾ।
ਆ ਮਾੜਾ ਇੱਕ ਚਲਾਇਓ,
ਚੱਲਦਾ ਵੇਖਣਾ। ਚਲੋ ਪੈ ਗਿਆ ਗੇੜਾ, ਉਹ ਚੱਲ ਮੰਨੀ।
ਲੈ ਬਈ,
ਇਹਦੇ ਚ ਨਾ ਖੋਆ ਵਧੀਆ ਬਣਦਾ, ਥੱਲੇ ਨਹੀਂ ਲੱਗਦਾ ਮੇਨ।
ਅੱਛਾ ਆਪੇ ਹੀ ਹਿੱਲੀ ਜਾਂਦਾ, ਬੁੜੀਆਂ ਐਵੇਂ ਹੀ ਥੱਕ ਜਾਂਦੀਆਂ।
ਇਹ ਮਸ਼ੀਨ ਆ ਸਪੈਸ਼ਲ ਖੋਆ ਸਪੈਸ਼ਲ ਇੱਕ ਆ ਵਾਈਪਰ ਲੱਗਾ ਇਹਦੇ ਵਿੱਚ, ਇਹ ਖੋਆ ਜੰਮਣ ਨਹੀਂ ਦਿੰਦਾ, ਇਹ ਥੱਲੇ ਨੀ ਲੱਗਣ ਦਿੰਦਾ। ਤੇ ਇਹ ਜਿਸ ਸਪੀਡ ਨਾਲ ਨੂੰ ਵਧਾਈ ਚੱਲੋ ਇਧਰੋਂ ਤੇਲ ਜਿੰਨੀ ਮਰਜ਼ੀ ਛੇਤੀ ਬਣਾ ਲਓ। ਪਕੌੜੇ ਖਵਾਵਾਂਗੇ। ਪਕੌੜੇ ਕਿੰਨੇ ਤਰ੍ਹਾਂ ਦੇ ਜੀ? ਚਾਰ ਤਰ੍ਹਾਂ ਦੇ ਪਕੌੜੇ ਤੇ ਗੁਲਾਬ ਜਾਮੁਨ ਦਾ ਚੈੱਕ ਕਰਾ ਚੁੱਕੇ ਆ।
ਹਾਂ,
ਅਜੇ ਸਿਰਫ ring ceremony ਸਾਡੀ 50 ਤੋਂ 100 ਬੰਦੇ ਦੀ, ਤੇ ਅਸੀਂ ਵਧੀਆ ਕਰ ਰਹੇ ਕਿ ਸਾਡੀ ਕੁੜੀ ਨਾ ਕਹਿ ਦੇ ਕਿਸੇ ਚੀਜ਼ 'ਚ ਕੰਪਰੋਮਾਈਜ਼ ਕੀਤੀ, ਕਿਸੇ ਚੀਜ਼ 'ਚ ਆਪਾਂ ਕਮੀ ਨਹੀਂ ਛੱਡਣੀ। ਰਾਤ ਵੀ ਮੈਂ ਬਕਾਇਦਾ ਤੁਹਾਡੇ ਨਾਲ ਗੱਲ ਇਹੀ ਕੀਤੀ, ਆਪਾਂ ਕਿਸੇ ਚੀਜ਼ ਨਾਲ ਮੈਨੂੰ 10 ਦਿਨਾਂ ਬਾਅਦ ਘੱਟ ਨਹੀਂ ਰਹਿਣ ਦੇਣੀ ਆਪਾਂ ਗਰੀਬੀ,
ਔਰ ਖਾਣ ਪੀਣ ਦਾ ਤੁਸੀਂ ਆਪਦਾ ਧਿਆਨ ਆਪੇ ਰੱਖਣਾ, ਚਾਹ ਪਾਣੀ ਜੇ ਉਧਰੋਂ ਨਹੀਂ ਆਇਆ ਆਪਦਾ ਆਪੇ ਬਣਾ ਕੇ ਪੀ ਲੈਣਾ, ਦੁੱਧ ਵਾਧੂ।
ਕਿਉਂਕਿ ਸਨੋਵਰ ਬੱਲ ਜੀ ਵੀ ਆ ਚੁੱਕੇ ਚਿੱਟਾ ਕੋਟ ਪਾ ਕੇ।
ਹਾਂ, ਕਿੱਥੇ?
ਲਓ ਜੀ, ਮੈਂ ਤੁਹਾਨੂੰ ਦਿਖਾ ਦਿੰਦਾ ਜੀ।
ਇਹ ਰਾਤ ਤਾਂ ਬਹੁਤ ਕੁਝ ਕਰ ਰਹੇ ਸੀ ਇੱਥੇ
ਵਾਹ ਜੀ ਵਾਹ,
ਰਾਤ।
ਇਹ ਮੇਰੇ ਨਾਲ ਦਾ ਕੋਟ ਨਹੀਂ ਪਿੰਚ, ਇਹ ਅਸੀਂ ਇਕੱਠੇ ਲਏ ਸੀ ਜਾਰਾ ਤੋਂ।
ਤੁਸੀਂ ਕਿੱਥੇ ਰਾਤੀ ਤੁਸੀਂ ਕਿੱਥੇ ਜਹਾਜ਼ ਲੈਂਡ ਕੀਤਾ ਆਪਦਾ ਫਿਰ?
ਸਤਿ ਸ੍ਰੀ ਅਕਾਲ।
ਰਾਤ ਇਹਨਾਂ ਦਾ ਜਹਾਜ਼ ਬੁੱਚ ਸਹੀ ਕਰੋ ਜੀ। ਰਾਤ ਇਹਨਾਂ ਦਾ ਜਹਾਜ਼ ਹਰਮਨ ਕੇ ਘਰੇ ਲੈ ਗਿਆ। ਇਹਨਾਂ ਦੀ ਜੀਭ ਖਰਾਬ ਹੋ ਚੁੱਕੀ ਹੈ ਜੀ।
ਰਾਤ ਜੀਭ ਖਰਾਬ ਕਰਤੀ ਕਿਸੇ ਨੇ।
ਕਿਆ ਕਰਤਾ ਜੀ, ਕਰਤਾ ਕਰਤਾ ਟੈਨਸ਼ਨ ਨਾਲ ਸਿਲੰਡਰਾਂ ਦਾ।
ਹਾਂ
ਅੱਜ ਆਪਾਂ ਇਹ ਕੰਪੀਟੀਸ਼ਨ ਕਰਾਉਣਾ, ਕਿਲੋ ਕਿਲੋ ਦੇ ਲਿਫਾਫੇ ਭਰ ਕੇ ਨਾ ਇਹਨਾਂ ਨੇ ਮੁੱਛਾਂ ਟੰਗਣਾ, ਕਿੰਦੀ ਤੇ ਖੜਦੀ ਆ।
ਹਾਂ,
ਨਿੰਬੂ ਟਕਾ ਕੇ ਵੇਖਣੇ ਅੱਜ ਆਪਾਂ ਹੈ।
ਟਿਕਦਾ ਨਿੰਬੂ? ਇਹ ਨਿੰਬੂ ਨਹੀਂ ਆ, ਇਹ
ਨਿੰਬੂ ਥੋੜਾ, ਨਿੰਬੂ ਟਿਕਦਾ ਹੁੰਦਾ ਯਾਰ,
ਇਹ ਗੰਢਾ ਵਾ।
ਗੰਢਾ ਏ।
ਗੰਢਾ ਨਹੀਂ ਟਿਕਣਾ ਨਿੰਬੂ।
ਨਹੀਂ, ਅੱਜ ਆਪਾਂ ਲਿਫਾਫੇ ਟੰਗਣੇ ਆ।
ਜੱਟ ਦੀ ਉਹ ਗਾਣਾ ਆਇਆ ਨਾ, ਜੱਟ ਦੀ ਮੁੱਛ ਡਬਲਯੂ ਵਰਗੀ,
ਹਾਂ, ਇਹ ਅੱਛਾ ਬਾਈ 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 ਵਾਹ।
ਇਹਦੇ ਡਬਲਯੂ ਦਾ ਬਲਾਤਕਾਰ ਹੋਇਆ ਇੱਧਰ, ਉਹ ਗਲਤ ਹੋ ਗਈ, ਸੌਰੀ, ਗਲਤ ਗਲਤ।
ਇੱਧਰ ਇੱਧਰ ਕੀ ਆ?
ਇੱਧਰ ਮੇਰਾ
ਹੋਰ ਕੋਈ ਖਾਣ ਪਹੁੰਚੇ ਨਾ ਪਹੁੰਚੇ, ਆਪਾਂ ਪਹਿਲਾਂ ਟੇਸਟ ਕਰ ਲੈਣਾ ਹਨਾ।
ਵੇਖਣਾ ਦੱਸਣਾ ਹਲਵਾਈ ਨੂੰ ਮਿਰਚ ਕਿਵੇਂ ਆ।
ਕੋਈ ਕੱਢਣਾ ਵੀ ਹੁੰਦਾ, ਕੋਈ ਬਾਬੇ ਦੇ ਨਾਂ ਦਾ ਕੱਢਣਾ ਹੁੰਦਾ ਭੋਗ, ਤੁਸੀਂ ਪਹਿਲਾਂ ਹੀ ਲਾਈ ਜਾਂਦੇ ਆ।
ਉਹ ਕੱਢ ਕੇ ਰੱਖਦਾ, ਕੱਢ ਕੇ ਰੱਖਦਾ ਬਾਬੇ ਦਾ।
ਇਹ ਸਹੀ ਗੱਲ ਨਹੀਂ ਜਗਦੀਪ ਜੀ, ਮੇਰੇ ਤੋਂ ਬਿਨਾਂ ਤੁਸੀਂ ਖਾ ਰਹੇ ਆ, ਉਹ ਵੀ ਇਕੱਲੇ ਪਨੀਰ ਵਾਲੇ।
ਹਾਂ, ਪੱਕੇ ਕਰਾਏ ਲੈ।
ਮੰਨੀ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ, ਉਹਦਾ ਮੂੰਹ ਵਿੰਗਾ ਆਉਂਦਾ, ਸਰੋਵਰ ਦਾ ਵੀ ਸਿੱਧਾ ਆਉਂਦਾ ਸੈਲਫੀ 'ਚ, ਇਹਦਾ ਮੂੰਹ ਵਿੰਗਾ ਆਉਂਦਾ। ਹੁਣ ਇਹ ਪਰਾਂ ਨੂੰ ਮੂੰਹ ਕਰਕੇ ਗੱਲ ਕਰਿਆ ਕਰਾਂ ਕਰਕੇ।
ਕੋਈ ਗੱਲ ਨਹੀਂ ਆ, ਇਸੇ ਦੇ ਨਾਲ ਜਿਹੜਾ ਇਹ ਵਾਲਾ ਵਲੌਗ
ਨਹੀਂ ਨਹੀਂ, ਇਹ ਵਲੌਗ ਐਵੇਂ ਖਤਮ ਹੁੰਦਾ। ਸਾਹਮਣੇ ਰਾਜੂ ਨਹੀਂ ਆਉਂਦੇ ਹੋਏ। ਰਾਜੂ, ਰਾਜੂ, ਇਗਨੋਰ ਮੀ।
ਚੱਲ ਕੋਈ ਨਾ, ਹੋ ਜਾਂਦਾ, ਉਹ ਹੋ ਜਾਂਦਾ ਕਦੇ ਕਦੇ।
ਰਾਜੂ, ਰਾਜੂ, ਸੇ ਹਾਈ। ਕਿਆ ਵਲੌਗ ਹਾਈ ਹਾਈ। ਇੱਧਰ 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 ਇੱਧਰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਇੱਧਰ ਜਿਉਂਦੇ ਵਾਸਤੇ ਰਹੋ ਜੀ, ਲਾਈਟਾਂ ਉਹ ਤਾਰਾਂ ਪਾ।
ਸੋਹਣੇ ਬੜੇ ਤਿਆਰ ਹੋ ਕੇ ਆ ਕੇ ਰੈਡੀ ਹੋ ਕੇ ਖੜ ਜਾਣਾ ਤੁਸੀਂ।
ਹਾਂ, ਇਹਨਾਂ ਨੇ ਕੱਪੜੇ ਲਿਆ ਕੇ ਦੇਣੇ ਇਹਨਾਂ ਨੂੰ ਜਾ ਕੇ ਚੱਲ ਕੇ।
ਨਵੇਂ ਲਿਆ ਦਿੰਦੇ ਆ,
ਹਾਂ,
ਸੋ ਨਾਲ ਦੀ ਨਾਲ ਸਨੋਵਰ ਬਾਲ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਸਾਡੇ ਨਵੇਂ ਨਵੇਂ ਵਲੌਗ ਆਉਣ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਲਵ you ਅੰਨੇਵਾ ਤੇ
ਮਿਲਦੇ ਆ ਨਵੇਂ ਵਲੌਗ ਦੇ ਨਾਲ।
ਚੱਕ ਦਾਂਗੇ। ਚੱਲ love you.
What have you? Yeah.